ਕੀ ਤੁਸੀਂ ਜਾਣਦੇ ਹੋ ਕਿ ਸਾਡੇ ਸਰੀਰ ਵਿੱਚ ਇੱਕ ਅਜਿਹਾ ਰਹੱਸਮਈ ਦਰਵਾਜ਼ਾ ਮੌਜੂਦ ਹੈ ਜੋ ਆਤਮਿਕ ਉਤਸ਼ਾਹ ਅਤੇ ਪ੍ਰਭੂ ਦੀ ਹਜ਼ੂਰੀ ਨਾਲ ਜੋੜ ਸਕਦਾ ਹੈ? ਇਸ ਨੂੰ ਦਸਮ ਦੁਆਰ ਕਹਿੰਦੇ ਹਨ। ਪਰ ਇਹ ਕੀ ਹੈ, ਕਿੱਥੇ ਹੈ ਅਤੇ ਇਹ ਖੁੱਲ੍ਹਦਾ ਕਿਵੇਂ ਹੈ? ਆਓ ਜਾਣਦੇ ਹਾਂ। ਦਸਮ ਦੁਆਰ ਕੀ ਹੈ? ਗੁਰਮਤਿ ਅਨੁਸਾਰ ਦਸਮ ਦੁਆਰ ਸਾਡੇ ਸਰੀਰ ਦੇ ਉੱਪਰੀ ਹਿੱਸੇ, ਸਿਰ ਦੇ ਤਾਜ ਤੇ ਮੌਜੂਦ ਹੁੰਦਾ ਹੈ। ਇਹ ਸਧਾਰਨ ਅੱਖਾਂ ਨਾਲ ਨਹੀਂ ਵੇਖਿਆ ਜਾ ਸਕਦਾ, ਪਰ ਆਤਮਿਕ ਜੀਵਨ ਵਿੱਚ ਇਹ ਬਹੁਤ ਮਹੱਤਵਪੂਰਨ ਹੈ। ਗੁਰੂ ਗ੍ਰੰਥ ਸਾਹਿਬ ਜੀ ਅਤੇ ਦਸਮ ਗ੍ਰੰਥ ਵਿੱਚ ਦਸਮ ਦੁਆਰ ਦੀ ਵਿਆਖਿਆ ਮਿਲਦੀ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਦੀ ਮਹੱਤਤਾ ਦੱਸਦੇ ਹੋਏ ਆਖਦੇ ਹਨ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਅਸਲ ਗਿਆਨ ਦਾ ਵਾਜਾ ਅੰਦਰ ਹੀ ਵੱਜਦਾ ਹੈ। ਦਸਮ ਦੁਆਰ ਖੁੱਲ੍ਹਣ ਦਾ ਤਰੀਕਾ ਕੀ ਹੈ? ਗੁਰੂ ਜੀ ਦੱਸਦੇ ਹਨ ਕਿ ਇਹ ਦੁਆਰ ਸਰੀਰਕ ਤਕਨੀਕਾਂ ਨਾਲ ਨਹੀਂ, ਪਰਮਾਤਮਾ ਦੇ ਸਿਮਰਨ, ਸ਼ੁੱਧ ਮਨ ਅਤੇ ਗੁਰੂ ਦੀ ਕਿਰਪਾ ਨਾਲ ਹੀ ਖੁੱਲ੍ਹਦਾ ਹੈ। ਜਦੋਂ ਇੱਕ ਸਿੱਖ ਗੁਰੂ ਦੇ ਹੁਕਮ ਵਿੱਚ ਰਹਿ ਕੇ ਨਾਮ ਅਭਿਆਸ ਕਰਦਾ ਹੈ, ਤਦ ਇਹ ਦੁਆਰ ਖੁੱਲ੍ਹ ਸਕਦਾ ਹੈ ਅਤੇ ਮਨੁੱਖ ਅਸਲੀ ਆਤਮਿਕ ਆਨੰਦ ਨੂੰ ਪ੍ਰਾਪਤ ਕਰ ਸਕਦਾ ਹੈ। ਦਸਮ ਦੁਆਰ ਖੁੱਲ੍ਹਣ ਦਾ ਲਾਭ। ਜਦੋਂ ਇਹ ਦੁਆਰ ਖੁੱਲ੍ਹ ਜਾਂਦਾ ਹੈ, ਤਾਂ ਮਨੁੱਖ ਅੰਦਰੋਂ ਨਿਰਭਉ, ਨਿਰਵੈਰ ਅਤੇ ਆਤਮਿਕ ਸ਼ਾਂਤੀ ਮਹਿਸੂਸ ਕਰਦਾ ਹੈ। ਇਹ ਉਹ ਪੜਾਵ ਹਨ ਜਿੱਥੇ ਮਨੁੱਖ ਦੁਨਿਆਵੀ ਚਿੰਤਾਵਾਂ ਤੋਂ ਪਰੇ ਹੋ ਕੇ ਪ੍ਰਭੂ ਦੇ ਨਿਰੰਤਰ ਦਰਸ਼ਨ ਕਰਦਾ ਹੈ। ਜੇਕਰ ਤੁਸੀਂ ਦਸਮ ਦੁਆਰ ਅਤੇ ਆਤਮਿਕ ਗਿਆਨ ਬਾਰੇ ਹੋਰ ਵੀ ਜਾਣਨਾ ਚਾਹੁੰਦੇ ਹੋ, ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ। ਇਹ ਰਾਜ਼ ਹੋਰ ਵੀ ਸਿੱਖਾਂ ਤੱਕ ਪਹੁੰਚਣੇ ਚਾਹੀਦੇ ਹਨ।